ਚਲੋ ਕਰ ਦੋ ਹੁਣ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਜੀ ਅੱਜ ਦੇ ਨਵੇਂ ਵਲੌਗ ਤੇ। ਤੇ ਅੱਜ ਆਪਾਂ ਚੱਲੇ ਆਂ ਜੀ ਵੀਡੀਓ ਸ਼ੂਟ ਕਰਨ। ਮੈਂ ਸੋਚਿਆ ਵਲੌਗ ਵੀ ਸਟਾਰਟ ਕਰ ਦਈਏ ਨਾਲ ਦੀ ਨਾਲ। ਫ੍ਰੀ ਆ, ਵਲੌਗ ਬਣਾਉਣਾ ਜ਼ਰੂਰੀ ਆ। ਤੇ ਹੁਣ ਆਪਾਂ ਗੱਡੀ ਕਰ ਲਈਏ ਸਟਾਰਟ। ਹੁਣ ਆਪਾਂ ਡੇਲੀ ਵਲੌਗਿੰਗ ਕਰਿਆ ਕਰਨੀ। ਆ ਗਈ ਰੋਡ ਤਾਂ ਪਾਣੀ ਜਿਹਾ। ਕੱਲ੍ਹ ਦੀ ਪਾਲਿਸ਼ ਮਾਰੀ ਸੀ ਡੈਸ਼ਬੋਰਡ ਤੇ, ਥੋੜ੍ਹੀ ਚਮਕ ਚਮਕ ਮਾਰਦੀ ਸੀ ਗੱਡੀ। ਓਏ ਰੱਬਾ। ਬੈਠ ਜਾ।
ਇਹ 'ਚ ਨਹੀਂ ਡਾਟਾ ਕੇਬਲ?
ਨਾ, ਡਾਟਾ ਕੇਬਲ ਨਹੀਂ ਹੈਗੀ ਇਹ 'ਚ ਕੋਈ। ਮੈਨੂੰ ਮੰਨੀ ਬੈਠਾ ਜੱਜ ਤੇ ਮੈਂ ਮੰਨਾਂ ਨਾ ਕਿਸੇ। ਅਰੇ ਗੱਡੀ ਵੀ ਧੋਣੀ ਓ ਆਣ ਕੇ ਆਪਾਂ। ਆਹ ਪਰੇ ਕਰ ਬੂਟ ਜੇ।
ਸ਼ੀਸ਼ੇ ਡਾਊਨ ਨਹੀਂ ਕੀਤੇ?
ਡਾਊਨ ਕੀਤੇ ਸੀ ਉਦੋਂ ਜਦੋਂ ਗੱਡੀ ਖਲਾਰੀ ਸੀ ਮੈਂ। ਇਹ ਕਿਹੜੀ ਸਵੇਰ ਦੀ ਲੱਗੀ ਧੁੱਪੇ, ਪਹਿਲਾਂ ਛਾਵੇਂ ਲੱਗੀ, ਹੁਣ ਧੁੱਪੇ ਰੋਕਤੀ ਥੋੜ੍ਹੇ ਟਾਈਮ ਲਈ।
ਕਿੱਥੇ ਮੰਡੀ ਜਾਣਾ?
ਉਹ ਤੇ ਬਣਾ ਕੇ ਆਉਣੀ ਆ ਵੀਡੀਓ ਆਪਾਂ ਲਾਗੇ ਹੀ। ਬਾਅਦ 'ਚ ਕਰਦੇ ਆ ਗੱਡੀ ਨੂੰ ਵਾਸ਼। ਇਹ ਕਿਹੜਾ ਈ ਵੀਰ ਹਾਰਨ ਮਾਰੀ ਜਾਂਦਾ ਈ। ਮਿੱਤਰੋ, ਅੱਜ ਜਿਹੜੀ ਆਪਾਂ ਵੀਡੀਓ ਬਣਾਉਣ ਲੱਗੇ ਆ, ਤੁਸੀਂ ਇੰਸਟਾਗ੍ਰਾਮ ਤੇ ਵੇਖ ਲਿਓ। ਬਾਕੀ ਥੋੜ੍ਹਾ ਜਿਹਾ ਟਾਈਟਲ ਥੰਬਨੇਲ ਤੁਹਾਨੂੰ ਪਾਵਾਂਗੇ ਇਹਦੇ ਵਿੱਚ। ਮੁੰਡੇ ਸਾਡੇ ਨੂੰ ਕੈਮਰਾ ਫੜਨ ਦੀ, ਵਲੌਗ ਬਣਾਉਣ ਦੀ ਵੀ ਜਾਚ ਨਹੀਂ ਆਈ। ਆਹ ਉਹ ਕੌਣ ਜਾਚ ਸਿੱਖਣ ਡਿਆ ਗੱਡੀ ਦੀ? ਕੁਛ ਬੋਲ ਵੀ ਲਿਆ ਕਰ ਵਿੱਚ।
ਕੀ ਬੋਲਾਂ, ਦੱਸ?
ਮਹਾਂ ਮੰਡੀ 'ਚ ਕੌਣ ਜਾਚ ਸਿੱਖਣ ਡਿਆ ਗੱਡੀ ਦੀ?
ਪਤਾ ਨਹੀਂ, ਵਾਹਵਾ ਦਿਨਾਂ ਦਾ ਸਿੱਖਣ ਡਿਆ ਕੋਈ।
ਅਜੇ ਤੱਕ ਜਾਚ ਨਹੀਂ ਆਈ ਮਿੱਤਰੋ। ਯਾਰ ਰੋਡ ਬਾਹਲਾ ਜ਼ਿਆਦਾ ਖਰਾਬ ਹੋਇਆ ਪਿਆ, ਇੱਧਰ ਖੱਡੇ ਹੀ ਖੱਡੇ। ਸਕੂਲ ਦੀ ਸੜਕ ਬਣਾਉਣੀ ਚਾਹੀਦੀ ਵੈਸੇ, ਹਨਾ?
ਸਹੀ ਗੱਲ ਹੁਣ।
ਮੇਰੀ ਪਲੱਸ 2 ਹੋ ਗਈ ਆ ਸਕੂਲ 'ਚ ਸਾਡੇ ਪਿੰਡ ਦੇ, ਤੇ ਅਜੇ ਤੱਕ ਸੜਕ ਹੀ ਨਹੀਂ ਬਣਾਈ ਤੇ ਬੱਜਰ ਹੀ ਉਦੋਂ ਦਾ ਬੱਜਰ ਹੀ ਰਿਹਾ। ਤੇ ਉਹ ਤੁਹਾਨੂੰ ਅੱਗੇ ਵਿਖਾਉਣੇ ਆ, ਇੱਥੋਂ ਸੜਕ ਬਣੀ ਆ, ਇੱਥੋਂ ਲੈ ਕੇ ਸੜਕ ਬਣੀ ਆ ਉਹਦੀ ਤੱਕ ਆ, ਉਹ ਤੋੜ ਜਿੱਧਰ ਕੋਈ ਲੋੜ ਨਹੀਂ ਹੈਗੀ। ਜਿਹੜੀ ਸਕੂਲ ਨੂੰ ਸੜਕ ਆ ਨਾ, ਇਹ ਜ਼ਰੂਰੀ ਬਣਾਉਣੀ, ਇਹ ਬਣਾਉਣ ਨਹੀਂ ਦੇ ਤੇ ਬਾਕੀ ਸਾਰੀ ਬਣਾ ਦਿੱਤੀ। ਜਿੱਧਰ ਕਿਸੇ ਨੇ ਕੋਈ ਆਵਾਜਾਈ ਨਹੀਂ ਕੋਈ ਹੈਗੀ, ਕਿਉਂ ਵੀ ਸਕੂਲ ਦੀ ਸੜਕ, ਕਿਉਂ ਵੀ ਆਉਣਾ ਹੁੰਦਾ ਇਹਨੂੰ, ਤੇ ਇੱਕ ਮੰਡੀ ਦੀ ਸੜਕ ਆ।
ਤੇ ਇਹ ਥੋੜ੍ਹੀ ਜਿਹੀ ਤੋੜਤੀ ਇਹਨਾਂ। ਤੇ ਸੜਕ ਦੀ ਗੱਲ ਕਰਦੇ ਹਾਂ, ਟਰੈਕਟਰ ਲੰਘਣ ਡਿਆ ਸੀ ਤੇ ਆਪਾਂ ਵਲੌਗ ਤਾਂ ਬੰਦ ਕਰਤਾ ਸੀ। ਤੇ ਇਹ ਬਣਨੀ ਚਾਹੀਦੀ ਸੜਕ, ਹਨਾ?
ਬਣਨੀ ਚਾਹੀਦੀ ਆ।
ਇਹ ਜਿੱਥੋਂ ਤੱਕ ਵੀਡੀਓ ਗਈ ਆ ਤੇ ਬਸ ਥੋੜ੍ਹਾ ਜਿਹਾ ਕਿਰਪਾ ਹੋ ਜੇ ਵੀਡੀਓ ਤੇ ਚੱਲ ਸੜਕ ਤੇ ਬਣੇ, ਸਾਡਾ ਭਾਵੇਂ ਬਣੇ ਨਾ ਕੁਝ, ਸੜਕ ਬਣਨੀ ਚਾਹੀਦੀ ਆ ਸਾਡੇ ਸਕੂਲ ਦੀ। ਸਾਡੇ ਸਕੂਲ ਦੀ ਸੜਕ ਬਣ ਜੇ ਬਸ, ਸਾਨੂੰ ਇੰਨਾ ਹੀ ਬਹੁਤ ਆ। ਤੇ ਵੀ ਪਲੱਸ 2 ਹੋ ਗਈ, ਹਿਸਾਬ ਲਾ ਲਓ 12 ਸਾਲ, ਇੱਕ 12 ਸਾਲ ਹੀ ਹੋ ਚੱਲੇ ਜੇ, ਉਹ ਤੋਂ ਪਹਿਲਾਂ ਦੀ ਸੜਕ ਅਜੇ ਤੱਕ ਨਹੀਂ ਉਹ ਬਣੀ। ਤੇ ਆਹ ਵੀ ਤੁਹਾਨੂੰ ਖੱਪਾ ਜਿਹਾ ਵਿਖਾ ਦਿੰਨੇ ਆ। ਇੱਥੋਂ ਸਟਾਰਟ ਹੁੰਦੀ ਸੜਕ ਜਿਹੜੀ ਬਣੀ, ਲੁੱਕ ਲੁੱਕ ਪਈ ਆ, ਤੇ ਆਹ ਮੰਡੀ ਨੂੰ ਚੱਲ ਜਾਂਦੀ ਆ। ਤੇ ਉਹ ਸਕੂਲ ਦੀ ਜਿਹੜੀ ਸੜਕ ਨੀ, ਆਹ ਜਿਹੜੀ ਐਨੂੰ ਸੜਕ ਜਾਂਦੀ, ਇਹ ਵੀ ਬਣਾਤੀ ਆ। ਤੇ ਸਕੂਲ ਦੀ ਟੋਟਾ ਜਿਹਾ ਸੜਕ ਅੱਧਾ ਕਿਲੋਮੀਟਰ ਹੋਣੀ ਆ ਜਿਹੜੀ ਬਣਾਈ ਨਹੀਂ ਆ। ਤੇ ਸੜਕ ਬਸ ਸਾਨੂੰ ਇੰਨਾ ਕੁ ਕੰਮ ਹੈ, ਬਾਕੀ ਅਸੀਂ ਵੀ ਵੀਡੀਓ ਲੱਗੇ ਬਣਾਉਣ ਇੱਥੇ। ਨਵਾਂ ਗਾਣਾ ਸ਼ੂਟ ਕਰਨ ਲੱਗੇ ਆਪਾਂ, ਨਵਾਂ ਗਾਣਾ ਸ਼ੂਟ ਕਰਨ ਲੱਗੇ। ਮੈਂ ਆਵਾਜ਼ ਨਹੀਂ ਤੱਕ ਆ ਜੂਗੀ।
ਗਾਣੇ ਦਾ ਨਾਂ ਕੀ ਹੈ?
ਨਵਾਂ ਪ੍ਰੋਜੈਕਟ।
ਅੱਛਾ, ਠੀਕ। ਸਟਾਰਟ।
ਇਹਨੂੰ ਕੀ ਕਹਿੰਦੇ?
ਖੁੱਸਾ।
ਇੱਧਰਲੀ ਸਾਈਡ ਆ। ਇਹਦਾ ਟਾਈਟ ਹੀ ਬੜਾ ਹੋਇਆ, ਜਿੱਦਾਂ ਬੜਾ ਭਾਪਾ ਹੁੰਦਾ। ਹੁਣ ਸਹੀ ਲੱਗਣ ਡਿਆ? ਚੱਲ ਬਸ। ਲਓ ਵੀ ਮਿੱਤਰੋ, ਵੀਡੀਓ ਵਾਡੀਓ ਸ਼ੂਟ ਕਰ ਲਈਆਂ ਜੇ ਆਪਾਂ। ਆਹ ਚੱਕੋ ਆਪਣਾ ਚਾਦਰਾ, ਆਪਾਂ ਚੱਲੇ ਆਂ ਘਰ ਤੇ ਜਾ ਕੇ ਬਹੀਏ ਘੜੀ ਤੇ ਵੀਡੀਓ ਵਾਡੀਓ ਅਪਲੋਡ ਕਰੀਏ ਹੁਣ ਆਪਣੀਆਂ। ਕੁੜਤੇ ਪਜਾਮੇ ਨੂੰ ਵੱਟ ਹੀ ਬੜੇ ਜ਼ਿਆਦੇ ਪੈ ਗਏ ਆ।
ਪ੍ਰੈਸ ਨਹੀਂ ਸਹੀ ਕੀਤਾ ਹੋਣਾ ਤੂੰ।
ਪ੍ਰੈਸ ਕੀਤਾ ਸੀ। ਉਦਾਂ ਹੀ ਨਹੀਂ। ਚਲੋ ਮਿੱਤਰੋ, ਹੁਣ ਚੱਲਦੇ ਆਂ ਘਰੇ, ਬਾਰੀ ਲੋਕ।
ਇਹ ਵੀ ਆਪਾਂ ਹੀ ਬਣਾ ਸਕਦੇ ਇਦਾਂ ਦੀਆਂ ਵੀਡੀਓ, ਕੋਈ ਟਾਵਾਂ ਟਾਵਾਂ ਹੀ ਆ ਇਹ ਕੰਮ ਕਰ ਸਕਦਾ। ਵੀਡੀਓ ਵੀ ਜਿਗਰੇ ਵਾਲੇ ਬਣਾਉਂਦੇ ਆ ਇਦਾਂ ਦੀਆਂ। ਬੰਦਾ ਚਲ ਗਿਆ ਆਪਣਾ ਇੱਕ। ਚਲੋ ਮਿੱਤਰੋ, ਮਿਲਦੇ ਆ ਘਰੇ ਜਾ ਕੇ। ਲਓ ਜੀ, ਸਮੋਕ ਤੇ ਰਿਮੂਵ ਕਰਾਤੀ, ਪਰ ਸੋਹਣਾ ਬੜਾ ਲੱਗਦਾ ਸਪਲੈਂਡਰ ਮੇਰੇ ਵਾਲਾ। ਤੇ ਪਰ ਇੱਕ ਗੱਲ ਹੈਗੀ ਆ, ਸਮੋਕ ਕਰਵਾ ਦਈਏ ਮੇਰਾ ਇਰਾਦਾ, ਕਿਉਂ ਵੀ ਜੇ ਇੱਕ ਵੀ ਇਹਦੇ ਤੇ ਝਰੀਟ ਪੈ ਗਈ ਨਾ ਤੇ ਮੇਰੇ ਸਪਲੈਂਡਰ ਦੀ ਡੰਡ ਲੱਥ ਜਾਣੀ ਕਹਿੰਦੇ। ਹੁਣ ਵੇਖੋ ਚਮਕਾਂ ਮਾਰਨ ਦੇ ਨਾ ਪੂਰੀਆਂ, ਇਸ ਕਰਕੇ ਇਹ ਸਮੋਕ ਰਿਮੂਵ ਕਰਾਉਣੀ ਆਪਾਂ। ਹੋਰ ਰਿਮੂਵ ਕਰਾਤੀ ਆ, ਹੁਣ ਸਮੋਕ ਕਰਵਾਉਣੀ ਦੁਬਾਰੇ ਇਹਦੇ ਤੇ। ਇਹ ਵੀ ਕਰਾ ਕੇ ਆਉਣੇ ਕੰਮ। ਤੇ ਇੱਕ ਆਹ ਨਟ ਪਵਾਉਣਾ ਪੈਣਾ ਇਹਦਾ ਮੂੰਹ ਦਾ। ਆਹ ਵੇਖੋ, ਇਹ ਹੁਣ ਖਰਾਬ ਹੋ ਗਿਆ, ਇਹ ਕਰਾ ਕੇ ਆਉਣੇ। ਹਾਂਜੀ ਮਿੱਤਰੋ, ਵਲੌਗ ਆਪਣਾ ਕੱਲ੍ਹ ਦਾ ਹੀ ਚੱਲਣ ਡਿਆ ਸੀ। ਸਤਿ ਸ੍ਰੀ ਅਕਾਲ ਫੇਰ ਤੋਂ ਸਾਰਿਆਂ ਨੂੰ। ਤੇ ਅੱਜ ਦੀ ਤੁਹਾਨੂੰ ਇੱਕ ਖੁਸ਼ ਖਬਰੀ ਦੱਸਦੇ ਆਂ। ਅੱਜ ਹੈਗਾ ਜੀ ਤੁਹਾਡੇ ਭਰਾ ਦਾ ਜਨਮ ਦਿਨ, ਤੇ ਸਾਰੇ ਭਰਾ ਜ਼ਰੂਰ ਵਿਸ਼ ਕਰਿਓ ਜਿਹੜੇ ਜਿਹੜੇ ਪਿਆਰ ਕਰਦੇ ਆ। ਤੇ ਬਾਕੀ ਅੱਜ ਕਰਦੇ ਆ ਫਿਰ ਸੈਲੀਬ੍ਰੇਟ ਵੀ ਬਰਥਡੇ ਘਰਦਿਆਂ ਦੇ ਨਾਲ, ਤੇ ਘਰਦਿਆਂ ਨਾਲ ਹੀ ਕਰਾਂਗੇ। ਤੇ ਹੁਣ ਥੋੜ੍ਹਾ ਜਿਹਾ ਕੰਮ ਆਏ ਸੀ ਕੋਈ, ਤੇ ਉਹ ਗਏ ਆਪਣਾ ਕੰਮ ਕਰਨ, ਤੇ ਮੈਂ ਬੈਠਾ ਗੱਡੀ 'ਚ। ਮੈਂ ਕਿਹਾ ਚਲੋ ਥੋੜ੍ਹੇ ਟਾਈਮ ਲਈ ਗੱਡੀ 'ਚ ਬੈਠਦੇ ਆ ਤੇ ਨਾਲੇ ਸਾਰਿਆਂ ਨੂੰ ਦੱਸਦੇ ਆ ਵੀ ਅੱਜ ਤੁਹਾਡੇ ਭਰਾ ਦਾ ਜਨਮ ਦਿਨ ਆ, ਤੇ ਜ਼ਰੂਰ ਵਿਸ਼ ਕਰਿਓ ਜਿਹੜੇ ਜਿਹੜੇ ਪਿਆਰ ਕਰਦੇ ਆ। ਕਈ ਕਹਿੰਦੇ ਹੋਣੇ ਆ ਮੂੰਹ ਕਹਿੰਦੇ ਆ, ਪਰ ਤੁਹਾਨੂੰ ਨਹੀਂ ਪਤਾ ਏ, ਇਸ ਕਰਕੇ ਮੂੰਹ ਕਹਿਣਾ ਪੈਣਾ। ਤੇ ਜ਼ਰੂਰ ਵਿਸ਼ ਕਰਿਓ ਜਿਹੜੇ ਜਿਹੜੇ ਭਰਾ ਪਿਆਰ ਕਰਦੇ ਆ। ਤੇ ਕਰਦੇ ਆ ਅੱਜ ਫਿਰ ਪਾਰਟੀ ਘਰੇ ਚੱਲ ਕੇ। ਮੈਂ ਕਿਹਾ ਉਹਨਾਂ ਤੱਕ ਫਿਰ ਥੋੜ੍ਹਾ ਟਾਈਮ ਰੈਸਟ ਕਰ ਲਈਏ, ਥੋੜ੍ਹਾ ਟਾਈਮ ਹੋਇਆ ਜੇ ਗੱਡੀ ਲੈ ਕੇ ਆਏ ਜੇ 12 ਵੱਜ ਕੇ ਤੇ 3 ਮਿੰਟ ਹੋ ਗਏ ਚੁੱਕੇ ਜੀ। ਤੇ ਅੱਜ ਫਿਰ ਹੈਲੋ ਮਨਸੀਰਤ, ਅੱਜ ਜਨਮ ਦਿਨ ਕਿਹਦਾ? ਹੈਪੀ ਬਰਥਡੇ ਕਿਹਦਾ? ਕਿਹਦਾ ਏ? ਕਿਹਦਾ?
ਅੱਛਾ।
ਅਰਸ਼?
ਹਾਂ।
ਅਰਸ਼ ਕੀ ਲੱਗਦਾ ਤੇਰਾ?
ਅੱਛਾ।
ਭਰਾ। ਮਨਸੀਰਤ, ਹਾਈ ਕਿੱਥੇ ਹੋਈ ਤੇਰੇ? ਸੱਟ ਕਿੱਦਾਂ ਲੱਗੀ ਆ? ਹੈਂ? ਕਿੱਥੋਂ ਡਿੱਗੀ ਆ? ਕੋਠੇ ਤੋਂ? ਅੱਛਾ। ਹੋਰ ਠੀਕ ਆ? ਕੇਕ ਕੱਟੀਏ? ਚਲੋ ਫਿਰ ਕੇਕ ਕੱਟੀਏ।
ਉੱਠੋ ਤਾਂ, ਉੱਠੋ ਨਾ।
ਚੱਲ ਤਾਂ ਉੱਠ।
ਉੱਠੋ, ਕੇਕ ਕੱਟੀਏ, ਕੇਕ ਬਾਅਦ ਚ।
ਚਲੋ ਕੇਕ ਕੱਟੀਏ ਨੰਨੂ। ਮਨਸੀਰਤ, ਫੇਰ ਡਿੱਗ ਜਾਣਾ ਤੂੰ। ਚੱਲ ਕੇਕ ਕੱਟੀਏ।
ਕੇਕ ਇੱਥੇ ਥੋੜਾ ਕੱਟਣਾ। ਨਹੀਂ ਕੱਟਣਾ ਕੇਕ? ਚਲੋ ਫਿਰ ਆਪਾਂ ਨਿੱਕੇ ਕਾਕੇ ਨੂੰ ਲੈ ਆਈਏ।
ਆ ਲੈ ਕਾਕਾ, ਆ ਲੈ ਕਾਕਾ, ਤੂੰ
ਚਲੋ।
ਹਾਂ, ਅਸੀਂ ਦੂਜੇ ਕਾਕੇ।
ਆ ਜਾ। ਨਿਕਲ, ਨਿਕਲ ਬਾਹਰ ਛੇਤੀ।
ਏ ਚਲੋ। ਕੱਟੀਏ ਕੇਕ?
ਹਾਂ ਚਾਚੂ, ਇਹ ਚਾਚੂ ਕੱਟੋ। ਇਹ ਅੱਜ ਕੀ ਲੱਗਦਾ?
ਨਹੀਂ ਆਉਂਦੀ ਫੋਟੋ।
ਭਰਾ। ਅੱਛਾ।
ਕਹਿ ਚਾਚੂ ਮੇਰਾ।
ਚਾਚੂ ਦਾ ਅੱਜ ਕੀ ਆ?
ਹੈਂ? ਕੀ ਆ?
ਹੈਪੀ।
ਤੇ ਕੱਟੀਏ ਕੇਕ?
ਹਾਂ।
ਚਲੋ।
ਕਿੱਦਾਂ ਬਰਥਡੇ ਇਹਨਾਂ ਨੂੰ?
ਫੜੀ।
ਮੇਰਾ ਨਾਮ ਵੇਖ ਲਿਖਿਆ ਉੱਤੇ।
ਇਹਦੇ ਐਸ਼ ਲਿਖਿਆ।
ਆਹੋ। ਮੇਰਾ ਨਾਮ ਅਰਚੀ ਗਲਤ ਲਿਖਤਾ। ਚੱਲ ਕੋਈ ਨਹੀਂ। ਖੜਾ, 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 ਖੜਾ। ਹੁਣ ਉਹਨੂੰ ਉਹ ਕਰ ਲਈਏ ਨਾ ਆਪਾਂ ਪਹਿਲਾਂ ਇਹ ਚ ਕਰ ਲਈਏ।
ਨਹੀਂ ਤੇ ਕਰ ਸਕਦੇ।
ਇੱਧਰ ਰਹਿੰਦੀ ਹੈ।
ਨਹੀਂ, ਨਹੀਂ ਪੁੱਤਾ, ਕਰਤਾ
ਲਾ ਕੇ ਦਿਖਾ ਨਾ ਮੇਰਾ ਨਾਂ ਪਹਿਲਾਂ। ਮੇਰਾ ਨਾਂ ਕਿੰਨਾ ਸੋਹਣਾ ਲਿਖਿਆ। ਸ਼ਾਰਟ ਨਾਮ। ਚੱਲ ਬਸ ਹੁਣ ਆਪਾਂ ਪਹਿਲਾਂ ਉਹ ਵੇਲਾ ਉਹਨੇ ਕੱਟ ਵੀ ਦਿੱਤਾ ਏ। ਟੇਸਟੀ ਆ। ਚੱਲ ਹੁਣ 2 ਮਿੰਟ ਖਲੋ ਜਾ, ਠੀਕ ਆ? ਮੈਂ ਵੀ ਇਹਨੂੰ ਮਾੜਾ ਜਿਹਾ ਪਿੱਛੇ ਕਰ ਦੇ। ਤੇ ਲਓ ਜੀ, ਆਪਾਂ ਆਪਣਾ ਕੇਕ ਕੱਟ ਲਿਆ ਜੀ, ਤੇ ਪਰ ਇੱਕੋ ਕਮੀ ਬਾਅਦ ਜਿਹੜਾ ਨਾਮ ਗਲਤ ਹੋਇਆ ਹਨਾ।
ਨਾਂ ਲਿਖਣ ਵਾਲੇ ਨੇ ਖਾਤਾ।
ਤੂੰ ਖਾ ਲਿਆ ਕੇਕ? ਕਿੰਨਾ ਕੁ ਖਾਧਾ? ਕਰਦਾ? ਕੋਈ ਨਹੀਂ, ਹੁਣੇ ਬਾਅਦ 'ਚ ਕਰਦੇ ਆ। ਲਿਆ ਤੈਨੂੰ ਨਾਂ ਖਵਾ ਦਈਏ ਆਪਣਾ। ਖਾਣੀ ਚਾਕਲੇਟ?
ਹਾਂ, ਚਾਕਲੇਟ।
ਚੱਲ। ਮੈਂ ਵੀ ਖਾਣਾ ਥੋੜੀ ਜਿਹੀ। ਬਾਹਰ ਠੀਕ ਹੈ। ਹੈਪੀ ਫੇਰ। ਚਲੋ, ਕਰ ਦੋ ਹੁਣ ਸਮਾਪਤ ਤੇ ਵੰਡ ਦੋ ਕੇਕ ਹੁਣ ਸਾਰਾ। Bye bye.